ਉਸ murid ਨੇ ਕੀ ਲੈਣਾ ਜਿਹਦਾ ਪੀਰ ਦੀ ਦੀਦ ਵਿੱਚ ਹੱਜ ਨਾ ਹੋਵੇ ਤੇ ਉਸ ਸਖੀ ਦਾ ਕੀ ਮੰਗਣਾ ਜਿਹਦੇ ਦਿੱਤੇ ਆ ਗਰੀਬ ਦਾ ਮਿਹਰਬਾਨੀ ਉਸ ਬੰਦੇ ਦਾ ਮੁੱਲ ਕੌਡੀ ਉਸ ਮਰਦ ਦਾ ਮੁੱਲ ਕੌਡੀ ਜੀ ਨੂੰ ਆਣ ਸ਼ਰਮ ਤੇ ਲੰਡ ਨਾ ਹੋਵੇ ਮੇਰੇ ਸੱਜਣੋ ਸੱਜਣੋ ਛੱਡ ਦੇਈਏ ਜਿਹਨੂੰ ਪਿਆਰ ਕਰਨ ਦਾ ਜਸ ਨਾ ਵੇ ਬੱਲੇ ਭਾਉ ਯਾਰ ਮੇਲੇ ਇਹ ਵੀ ਸਾਡੇ ਸਿਆਣਿਆਂ ਨੇ ਫਰਮਾਇਆ ਓ ਯਾਰ ਮਿਲੇ ਲੱਜਪਾਲ ਮਿਲੇ ਤਦ ਯਾਰੀ ਲਾਵਣ ਤਸ ਹੈ ਕਾਫਰ ਹੈ ਕਿ ਰਲਾ ਕੇ ਯਾਰੀ ਪਿੱਛੋ ਅੱਖੇ ਸਾਡੀ ਤਾਂ ਬਸ ਸਿਰ ਦਿੱਤੇ ਆ ਸਿਰ ਦਿੱਤੇ ਆ ਜੇ ਯਾਰ ਮਿਲੇ ਤਾਂ ਸਿਰ ਦੇ ਬਣ ਕੀ ਕਸ ਹੈ ਸਿਰ ਦੇ ਵੀ ਪਰ ਵਫਾ ਨਾ ਮੰਗੀ ਏ ਯਾਰ ਫਰੀਦ ਦਾ ਜਸ ਹੈ ਹਾਂ ਹਲੋ ਯਾਰ ਦੀ ਕਹਿੰਦੇ ਯਾਰੀ ਦੇਖੀ ਜਾਂਦੀ ਐਬ ਨਹੀਂ ਤਸ ਐਬ ਨਹੀਂ ਦੇਖੀ ਸੁਣਨਾ ਜਰਾ ਸਾਡੇ ਲੋਕ ਤੱਤ ਦੀ ਬਣ ਗਈ ਐ ਲੋਕ ਤੱਤ ਕਿੰਨਾ ਦਿਨ ਸਾਡੇ ਬਜ਼ੁਰਗਾਂ ਦੀਆਂ ਗੱਲਾਂ ਮਾਫੀ ਪਹਿਲੇ ਮੰਗਦਾ ਹੈ ਹਸਾਉਣਾ ਵੀ ਐ ਤੁਹਾਨੂੰ ਤੁਹਾਡਾ ਜੀਵ ਹੀ ਲਵਾਉਣਾ ਹੈ ਤੇ ਤੁਹਾਨੂੰ ਕੁਝ ਸੁਣਾਉਣਾ ਬਾਵਾ ਮਰਦਾ ਨੌਜਵਾਨ ਵੀਰ ਬੈਠੇ ਆ ਇਹ ਕਈ ਵਾਰੀ ਥੋੜੇ ਜਿਹਾ ਕਾਲੇ ਪੈ ਜਾਂਦੇ ਕਿਉਂਕਿ ਜਵਾਨੀ ਹੁੰਦੀ ਕਾਲੀ ਐ ਇਹਨਾਂ ਦੇ ਗਾਣੇ ਸਪੈਸ਼ਲੀ ਤੁਹਾਨੂੰ ਪਤਾ ਹੀ ਹੈ ਕਿੰਨੇ ਆਪਣੇ ਸੁੱਖ ਨਾਲ ਆਏ ਹਨ ਉਹ ਪੇਸ਼ ਕਰਾਂਗੇ ਆਪਾਂ ਬੜੀ ਮਿਹਰ ਨਾਲ ਪਹਿਲਾਂ ਸੁਣੋ ਤੁਹਾਡਾ ਗੀਤ